ਜਲੰਧਰ ਦੇ ਮਕਸੂਦਾ 'ਚ H ਨਾਮ ਦਾ ਸਲੂਨ ਬਣਿਆ ਨਸ਼ੇ ਦਾ ਅੱਡਾ। ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਚੰਗੀ ਤਰ੍ਹਾਂ ਕੱਢੀ ਜਾ ਰਹੀ ਹੈ ਹਵਾ। ਇੱਕ ਪਾਸੇ ਤਾਂ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਦੂਜੇ ਪਾਸੇ ਗੱਲ ਕਰੀਏ ਜਲੰਧਰ ਦੇ ਮਕਸੂਦਾ ਦੀ ਤਾਂ ਸੂਤਰ ਦੱਸਦੇ ਹਨ ਕਿ ਮਕਸੂਦਾ ਏਰੀਏ ਦੇ ਵਿੱਚ ਇੱਕ H ਨਾਮ ਦਾ ਸਲੂਨ ਚੱਲ ਰਿਹਾ ਹੈ, ਪਰ ਇਸ ਸਲੂਨ ਦੀ ਆੜ ਵਿੱਚ ਬੜੇ ਵੱਡੇ ਪੱਧਰ ਤੇ ਨਸ਼ੇ ਦੀ ਵਿਕਰੀ ਕੀਤੀ ਜਾ ਰਹੀ ਹੈ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਲੰਧਰ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਭਨਕ ਤੱਕ ਨਹੀਂ ਹੈ। ਮੁਹੱਲੇ ਵਾਲਿਆਂ ਵੱਲੋਂ ਕਈ ਵਾਰ ਇਸ ਬਾਰੇ ਸ਼ਿਕਾਇਤ ਵੀ ਕੀਤੀ ਜਾ ਚੁੱਕੀ ਹੈ, ਪਰ ਜਲੰਧਰ ਪੁਲਿਸ ਪਤਾ ਨਹੀਂ ਕਿਹੜੀ ਗੱਲ ਤੋਂ ਇਹਨਾਂ ਨਸ਼ਾ ਤਸਕਰਾਂ ਉੱਪਰ ਆਪਣੀ ਮਿਹਰ ਭਰੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਇਸ ਸਲੂਨ ਦੇ ਮਾਲਕ ਦੇ ਨਾਲ ਇੱਕ ਟੈਕਸੀ ਚਾਲਕ ਵੀ ਹੈ, ਜੋ ਇਸ ਨਸ਼ਾ ਤਸਕਰੀ ਦੇ ਕੰਮ ਵਿੱਚ ਸਲੂਨ ਮਾਲਕ ਦਾ ਭਾਈਵਾਲ ਦੱਸਿਆ ਜਾਂਦਾ ਹੈ, ਜਿਸ ਦਾ ਨਾਮ ਵੀ ਅੱਖਰ ਤੋਂ ਹੈ। ਇੱਥੇ ਇਹ ਵੀ ਗੱਲ ਜ਼ਿਕਰਯੋਗ ਹੈ ਕਿ ਜਿਸ ਸਮੇਂ ਇਹ ਵਿਅਕਤੀ ਟੈਕਸੀ ਚਲਾਉਂਦਾ ਸੀ, ਉਸ ਵੇਲੇ ਇਹ ਵਿਅਕਤੀ ਟੈਕਸੀ ਕਾਰੋਬਾਰ ਦੇ ਬਹਾਨੇ ਪੰਜਾਬ ਦੇ ਨਾਲ ਦੇ ਲੱਗਦੇ ਬਾਰਡਰ ਏਰੀਏ ਤੇ ਵੀ ਜਾਂਦਾ ਸੀ। ਹੁਣ ਇਹ ਸ਼ਖਸ ਪੰਜਾਬ ਦੇ ਨਾਲ ਦੇ ਲੱਗਦੇ ਬਾਰਡਰਾਂ ਤੇ ਕੀ ਕਰਦਾ ਸੀ, ਇਸ ਦੀ ਜਾਂਚ ਤਾਂ ਪੁਲਿਸ ਅਧਿਕਾਰੀ ਹੀ ਕਰ ਸਕਦੇ ਹਨ। ਸੂਤਰ ਇਹ ਵੀ ਦੱਸਦੇ ਹਨ ਕਿ ਇਸ ਵੀ ਨਾਮ ਦੇ ਅੱਖਰ ਵਾਲੇ ਸ਼ਖਸ ਨੂੰ ਫੋਕੂ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਪਿਛਲੇ ਕੁਝ ਮਹੀਨਿਆਂ ਤੋਂ ਇਸ ਨੇ ਡਰਾਈਵਰੀ ਦਾ ਕੰਮ ਛੱਡ ਕੇ ਇਸ ਸਲੂਨ ਦੇ ਮਾਲਕ ਨਾਲ ਰਲ ਕੇ ਬਤੌਰ ਨਸ਼ਾ ਸਪਲਾਈ ਦਾ ਕੰਮ ਬੜੇ ਹੀ ਵੱਡੇ ਪੱਧਰ ਤੇ ਸ਼ੁਰੂ ਕੀਤਾ ਹੋਇਆ ਹੈ। ਇੱਕ ਪਾਸੇ ਤਾਂ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਦੇ ਨਸ਼ੇ ਦੀ ਕਮਾਈ ਨਾਲ ਬਣਾਏ ਗਏ ਮਕਾਨ ਤੱਕ ਨੂੰ ਢਾਉਣ ਦੀ ਕਾਰਵਾਈ ਅਮਲ ਵਿੱਚ ਆਏ ਦਿਨ ਕਿਤੇ ਨਾ ਕਿਤੇ ਲਿਆਂਦੀ ਹੈ, ਪਰ ਇਸ ਮਕਸੂਦਾ ਏਰੀਏ ਦੇ ਇਸ ਸਲੂਨ ਦੇ ਮਾਲਕ ਅਤੇ ਉਸ ਦੇ ਸਾਥੀ ਉੱਪਰ ਅਜੇ ਤੱਕ ਜਲੰਧਰ ਪੁਲਿਸ ਵੱਲੋਂ ਇਹੋ ਜਿਹੀ ਕੋਈ ਕਾਰਵਾਈ ਨਹੀਂ ਕੀਤੀ ਗਈ। ਜਦ ਕਿ ਸੂਤਰ ਦੱਸਦੇ ਹਨ ਕਿ ਨਸ਼ੇ ਦੇ ਇਸ ਕਾਲੀ ਕਮਾਈ ਤੋਂ ਇਸ ਸਲੂਨ ਦੇ ਮਾਲਕ ਨੇ ਆਪਣੇ ਇੱਕ ਕਰੀਬੀ ਰਿਸ਼ਤੇਦਾਰ ਨੂੰ ਕੈਨੇਡਾ ਵੀ ਭੇਜਿਆ ਹੈ ਅਤੇ ਇਸ ਨਸ਼ੇ ਦੀ ਕਾਲੀ ਕਮਾਈ ਤੋਂ ਸਲੂਨ ਦੇ ਉੱਪਰ ਨਵੀਂ ਬਿਲਡਿੰਗ ਦਾ ਨਿਰਮਾਣ ਵੀ ਕੀਤਾ ਹੈ। ਇਸ ਵਿੱਚ ਕਿੰਨੀ ਸੱਚਾਈ ਹੈ, ਇਹ ਤਾਂ ਜਲੰਧਰ ਪੁਲਿਸ ਦੇ ਆਲਾ ਅਧਿਕਾਰੀ ਹੀ ਦੱਸ ਸਕਦੇ ਹਨ। ਇੱਥੇ ਇੱਕ ਬੜੀ ਹੀ ਰੋਮਾਂਚਕ ਕਹਾਣੀ ਵੀ ਸਾਹਮਣੇ ਆਉਂਦੀ ਹੈ ਕਿ ਇਹ ਦੋਵੇਂ ਸ਼ਖਸ ਸਾਊਥ ਦੀਆਂ ਫਿਲਮਾਂ ਵਾਂਗ ਛੋਟੇ-ਛੋਟੇ ਬੱਚਿਆਂ ਕੋਲੋਂ ਵੀ ਨਸ਼ਾ ਸਪਲਾਈ ਦਾ ਕੰਮ ਕਰਵਾਉਂਦੇ ਹਨ, ਜੋ ਕਿ ਇੱਕ ਬਹੁਤ ਗੰਭੀਰ ਅਤੇ ਸੰਵੇਦਨਸ਼ੀਲ ਗੱਲ ਹੈ। ਇਸ ਦੀ ਵੀ ਜਾਂਚ ਜਲੰਧਰ ਦੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਕੀਤੀ ਜਾਣੀ ਬਹੁਤ ਜ਼ਰੂਰੀ ਬਣਦੀ ਹੈ, ਤਾਂ ਕਿ ਜਨਤਾ ਸਾਹਮਣੇ ਸੱਚ ਆ ਸਕੇ ਅਤੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਸਮੇਂ ਰਹਿੰਦਿਆਂ ਕੀਤੀ ਜਾ ਸਕੇ।
ਦੂਜੇ ਭਾਗ ਵਿੱਚ ਇਸ ਸਲੂਨ ਦੇ ਮਾਲਕ ਅਤੇ ਸਪਲਾਇਰ ਦੇ ਹੋਰ ਵੀ ਕਈ ਵੱਡੇ ਖੁਲਾਸੇ ਕਰਾਂਗੇ, ਜਿਸ ਨੂੰ ਪੜ੍ਹ ਕੇ ਜਾਂ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ।